ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਆਪਣੇ ਪੇਜ ਜਿਹੜਾ ਫੋਲੋ ਨਹੀਂ ਕੀਤਾ, ਉਹ ਕਰ ਲੈਣ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਜਿਹੜੇ ਆ ਵੀਡੀਓ ਹੁੰਦੀਆਂ ਵਾ ਤੇ ਉਹ ਨਿਊਜ਼ ਵੀ ਆਪਾਂ ਪਾਉਂਦੇ ਹਾਂ ਤੇ ਵਿੱਚ ਵਲੋਗ ਵੀ ਪਾਉਂਦੇ ਹਾਂ, ਤਾਂ ਕਿ ਜਿਹੜੇ ਵੀ ਵੀਰ ਭੈਣ ਇਟਲੀ ਆਉਣਾ ਚਾਹੁੰਦੇ ਆ ਜਾਂ ਜਿਹੜੇ ਆ ਚੁੱਕੇ, ਚਲੋ ਉਹ ਤਾਂ ਇੱਥੋਂ ਦਾ ਮਾਹੌਲ ਵੇਖ ਹੀ ਰਹੇ ਆ, ਜਾਂ ਜਿਹੜਾ ਨੇ ਆਉਣਾ ਵਾ ਜਾਂ ਜਿਹੜੇ ਆਉਣਾ ਚਾਹੁੰਦੇ ਆ ਤੇ ਉਹ ਇੱਥੋਂ ਦਾ ਮਾਹੌਲ ਵੀ ਵੇਖ ਲੈਣ, ਇੱਥੋਂ ਦਾ ਰਹਿਣ ਸਹਿਣ, ਇੱਥੋਂ ਦੇ ਘਰ ਬਾਰ। ਉਹਦੇ ਕਰਕੇ ਆਪਾਂ ਨਾਲ ਹੀ ਵਲੋਗ ਵੀ ਪਾਉਂਦੇ ਹੁੰਦੇ ਆ ਇਸੇ ਚੈਨਲ 'ਤੇ। ਤੇ ਬਾਕੀ ਆਪਣੇ ਇਟਾਲੀਅਨ ਵੋਇਸ 'ਤੇ ਸਿਰਫ ਨਿਊਜ਼ ਆਉਂਦੀਆਂ ਹੁੰਦੀਆਂ। ਇੱਕ ਫੇਸਬੁੱਕ ਪੇਜ ਆਪਣਾ ਪੰਜਾਬੀ ਤੜਕਾ, ਉਹਦੇ 'ਤੇ ਵੀ ਨਿਊਜ਼ ਆਉਂਦੀ ਹੁੰਦੀ ਆ ਤੇ ਤੁਸੀਂ ਉਹਨੂੰ ਫੋਲੋ ਕਰ ਸਕਦੇ ਆ। ਤੁਹਾਨੂੰ ਪਤਾ ਹੀ ਆ ਵੀ ਆਪਣੇ ਕੋਲੇ ਹਰੇਕ ਤਰ੍ਹਾਂ ਦੀ ਜਾਣਕਾਰੀ ਹੁੰਦੀ ਆ ਇਟਲੀ ਐਮੀਗ੍ਰੇਸ਼ਨ ਨੂੰ ਲੈ ਕੇ। ਤੇ ਆਪਣੇ ਬਾਕੀ ਕਿਸੇ ਵੀ ਤਰ੍ਹਾਂ ਦਾ, ਜਿਵੇਂ ਕਿ ਵੀਰਾਂ ਨੇ ਆਪਣੀਆਂ ਕਿੱਟਾਂ ਜਮ੍ਹਾਂ ਕਰਵਾਉਣੀਆਂ ਜਾਂ ਜਿਹੜੇ ਕਰਵਾ ਕਰਵਾਉਣ ਜਾਣਾ ਫਿੰਗਰਾਂ ਨੂੰ ਲੈ ਕੇ, ਇੱਥੋਂ ਤੱਕ ਕਿ ਵੀ ਖਾਤੇ ਖੁਲ੍ਹਾਉਣ ਤੱਕ ਵੀ, ਕਿਵੇਂ ਆਪਾਂ ਇੱਥੇ ਜਦੋਂ ਆਪਣੇ ਬਣ ਜਾਂਦੇ ਪੇਪਰ, ਆਪਾਂ ਕੰਮ 'ਤੇ ਲੱਗਣਾ ਹੁੰਦਾ, ਕਿਵੇਂ ਆਪਾਂ ਖਾਤਾ ਖੁਲ੍ਹਾ ਸਕਦੇ ਹਾਂ। ਚਲੋ ਕਈ ਵੀਰਾਂ ਨੂੰ ਪਤਾ ਹੁੰਦਾ, ਨਾਲ ਜਿਹੜੇ ਰਿਸ਼ਤੇਦਾਰਾਂ ਕੋਲੇ ਜਾਂ ਕਿਸੇ ਕੋਲੇ ਰਹਿੰਦੇ ਉਹ ਹੈਲਪ ਕਰ ਦਿੰਦੇ ਆ। ਜਿਨ੍ਹਾਂ ਨੂੰ ਨਹੀਂ ਵੀ ਪਤਾ ਹੁੰਦਾ ਗਾ ਅਤੇ ਉਹ ਵੀ ਵੀਰ ਆਪਾਂ ਨੂੰ comments ਕਰਕੇ ਕਿਸੇ ਵੀ ਤਰ੍ਹਾਂ ਦੀ, ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਤੁਸੀਂ ਆਪਾਂ ਨੂੰ comments ਕਰ ਸਕਦੇ ਆ। ਬਾਕੀ ਆਪਣੇ ਤੁਸੀਂ ਚੈਨਲ ਦੇਖਦੇ ਰਿਹਾ ਕਰੋ ਤਾਂ ਕਿ ਤੁਹਾਨੂੰ ਜਿਹੜੀ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੈ ਇਟਲੀ ਬਾਰੇ ਤੇ ਤੁਹਾਨੂੰ ਪਤਾ ਲੱਗ ਜੇ। ਹਾਂਜੀ, ਆਪਾਂ ਕਾਫੀ ਦਿਨਾਂ ਬਾਅਦ ਇਹ ਵੀਡੀਓ ਨਿਊਜ਼ ਲੈ ਕੇ ਆ ਰਹੇ ਹਾਂ ਤੇ ਕਿਉਂਕਿ ਇੰਨੀ ਦਿਨੀ ਆਪਾਂ ਥੋੜ੍ਹੀ ਬਿਜੀ ਸੀ, ਟਾਈਮ ਨਹੀਂ ਲੱਗਾ। ਆਪਾਂ ਘਰੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ। ਤੁਸੀਂ ਆਪਣੇ ਵੀਡੀਓ ਪਿੱਛੇ ਬਲੌਗ ਜਿਹੜੇ ਵੀਰਾਂ ਨੇ ਜਾਂ ਭੈਣਾਂ ਨੇ ਵੇਖੀਆਂ ਵਾ ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵਾ। ਤੇ ਉਹਦੀ ਵਜ੍ਹਾ ਕਰਕੇ ਪਹਿਲਾਂ ਤਿਆਰੀ 'ਚ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਫਿਰ ਹੁਣ ਵੀ ਇੱਕ ਦੋ ਦਿਨ ਇੱਦਾਂ ਹੀ ਲੰਘ ਗਏ ਤੇ ਵਿੱਚ ਫਿਰ ਆਪਦਾ ਕੰਮ ਵੀ ਹੁੰਦਾ ਤੇ ਇਸ ਕਰਕੇ। ਤੇ ਬਾਕੀ ਹਾਂਜੀ, ਚੱਲਦੇ ਹਾਂ ਆਪਾਂ ਨਿਊਜ਼ ਵੱਲ। ਜਿਹੜੇ ਬਹੁਤ ਵੀਰ ਭੈਣਾਂ ਦੇ comments ਆਉਂਦੇ ਆ, ਜਿਨ੍ਹਾਂ ਦੇ ਹਜੇ ਤੱਕ ਪੇਪਰ ਨਹੀਂ ਨਿਕਲੇ, ਵੀ ਸਾਨੂੰ ਵੇਟ ਕਰਨੀ ਚਾਹੀਦੀ ਆ ਕਿ ਕੀ ਕਰੀਏ। ਹਾਂਜੀ, ਜਿਹੜੇ ਵੀਰਾਂ ਦੇ ਸਾਲ ਵਾਲੇ ਪੇਪਰ ਭਰਾਏ ਆ ਹੈ ਨਾ ਜਾਂ ਡੋਮੈਸਟਿਕ ਆ, ਤੇ ਉਹਨਾਂ ਨੂੰ ਤਾਂ ਆਪਣੀ ਇਹੀ ਆ ਵੀ ਸਲਾਹ ਵਾ ਵੀ ਤੁਸੀਂ ਵੇਟ ਕਰੋ, ਵੇਟ ਹੀ ਕਰ ਸਕਦੇ ਆ ਤੁਸੀਂ ਵੀ, ਕਿਉਂਕਿ ਪੇਪਰ ਜਿਹੜੇ ਸਾਲ ਵਾਲੇ ਆ ਹੈ ਨਾ ਤੇ ਵੀ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਟਾਈਮ ਲੱਗ ਜਾਂਦਾ। ਹਾਂ, ਨਿਕਲ ਵੀ ਚੁੱਕੇ ਆ ਤੇ ਬਹੁਤ ਵੀਰਾਂ ਭੈਣਾਂ ਦੇ, ਤੇ ਜਿਨ੍ਹਾਂ ਦੇ ਹਜੇ ਤੱਕ ਵੀ ਨਹੀਂ ਨਿਕਲੇ, ਹੋ ਸਕਦਾ ਕਿਸੇ ਡਾਕੂਮੈਂਟ ਦੀ ਘਾਟ ਕਰਕੇ ਜਾਂ ਜਿਵੇਂ ਹੁਣ ਕੋਟਾ ਫੇਰ ਵੰਡਿਆ, ਉਸ ਵੰਡ 'ਚ ਆ ਜਾਣ ਤੇ ਤੁਸੀਂ ਵੇਟ ਕਰ ਸਕਦੇ ਆ। ਸਾਲ ਵਾਲੇ ਪੇਪਰਾਂ ਨੂੰ ਕਾਫੀ ਟਾਈਮ ਲੱਗ ਜਾਂਦਾ। ਜਿਹੜੇ ਨੌ ਮਹੀਨੇ ਵਾਲੇ ਪੇਪਰ ਹੁੰਦੇ ਆ, ਉਹ ਥੋੜ੍ਹਾ ਜਿਹਾ ਜਲਦੀ ਕੱਢ ਦਿੰਦੇ ਆ, ਕਿਉਂਕਿ ਸੀਜ਼ਨਲ ਪੇਪਰ ਹੁੰਦੇ ਆ ਤਾਂ ਕਰਕੇ। ਤੇ ਜਿਹੜੇ ਬਾਕੀ ਸਾਲ ਵਾਲੇ ਟਾਈਮ ਆ, ਉਹਨਾਂ ਨੂੰ ਟਾਈਮ ਲੱਗ ਜਾਂ ਸਾਲ ਵਾਲੇ ਪੇਪਰ ਉਹਨਾਂ ਨੂੰ ਟਾਈਮ ਲੱਗ ਜਾਂਦਾ ਤੇ ਉਹ ਤੁਸੀਂ ਵੇਟ ਕਰ ਸਕਦੇ ਆ। ਬਾਕੀ ਡੋਮੈਸਟਿਕ ਪੇਪਰ, ਡੋਮੈਸਟਿਕ ਪੇਪਰਾਂ ਦਾ ਕੋਟਾ ਬਹੁਤ ਘੱਟ ਸੀ, ਤੁਹਾਨੂੰ ਆਪਾਂ ਹਰੇਕ ਵੀਡੀਓ 'ਚ ਦੱਸਿਆ ਵਾ।
ਅਤੇ ਜੇ ਤਾਂ ਕਿਸੇ ਵੀਰ ਦੇ ਵੀ ਡਾਕੂਮੈਂਟ ਮੰਗੇ ਆ ਵਾਧ ਘਾਟਾ ਵੀ ਉਹਦਾ ਹੋ ਸਕਦਾ ਵੀ ਜੇ ਮਾਲਕ ਨੇ ਜਾਂ ਤੁਸੀਂ ਪੂਰੇ ਕਰਕੇ ਦੇ ਤੇ ਅਤੇ ਤੁਹਾਡਾ ਨੋਲਾ ਉਸ ਦਾ ਆਸ ਆ ਜਾਊਗਾ। ਅਤੇ ਵੀ ਜੇ ਹਜੇ ਤੱਕ ਤੁਹਾਡੇ ਪੇਪਰ ਨਹੀਂ ਨਿਕਲੇਗੇ, ਅਤੇ ਡੋਮੈਸਟਿਕ ਪੇਪਰਾਂ ਬਾਰੇ ਆਪਾਂ ਹਰ ਵਾਰ ਹਰੇਕ ਵੀਡੀਓ 'ਚ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਉਹਦੇ ਬਾਰੇ ਹਜੇ ਆਪਾਂ ਕੁਛ ਕਹਿ ਨਹੀਂ ਸਕਦੇ, ਹੋ ਸਕਦਾ ਕਿਸੇ ਵੀਰ ਭੈਣ ਦੇ ਨਿਕਲ ਵੀ ਆਉਣ। ਭੈਣਾਂ ਦੇ ਤਾਂ ਤਕਰੀਬਨ ਡੋਮੈਸਟਿਕ ਪੇਪਰ ਆ ਜਿਹੜੇ ਉਹ ਨਿਕਲ ਚੁੱਕੇ ਆ ਅਤੇ ਬਾਕੀ ਜਿਹਦੇ ਰਹਿੰਦੇ ਉਹ ਵੀ ਨਿਕਲ ਜਾਣਗੇ, ਉਹ ਸੌ ਪਰਸੈਂਟ ਚਾਂਸ ਆ, ਕਿਉਂਕਿ ਜਿਹੜੀਆਂ ਭੈਣਾਂ ਦਾ ਵਿੱਚ ਕਿੰਨਾ ਵੀ ਟਾਈਮ ਹੋਵੇ, ਲੇਟ ਵੀ ਗਿਆ ਹੋਵੇ, ਉਹ ਵੀ ਨਿਕਲ ਰਿਹਾ, ਕਿਉਂਕਿ ਭੈਣਾਂ ਦਾ ਕੋਟਾ ਤਾਂ ਹਜੇ ਤੱਕ ਵੀ ਪੂਰਾ ਨਹੀਂ ਹੋਇਆਗਾ। ਭੈਣਾਂ ਹਜੇ ਤੱਕ ਵੀ ਪੇਪਰ ਭਰਾ ਸਕਦੀਆਂ। ਅੱਜ ਵੀ ਤੁਸੀਂ ਫਾਈਲ ਤਿਆਰ ਕਰਕੇ ਕਰਕੇ ਪੇਪਰ ਭਰਾ ਸਕਦੇ ਹੋ, ਤੁਹਾਡੇ ਪੇਪਰ ਨਿਕਲਦੇ ਪੂਰੇ ਪੂਰੇ ਸੌ ਪਰਸੈਂਟ ਚਾਂਸ ਆ, ਕਿਉਂਕਿ ਭੈਣਾਂ ਦਾ ਕੋਟਾ ਹਜੇ ਚਾਲੀ ਪਰਸੈਂਟ ਪਿਆ ਵਾ। ਜੇ ਕਿਸੇ ਵੀ ਭੈਣ ਨੇ ਪੇਪਰ ਭਰਾਉਣੇ ਹੋਣ ਤਾਂ ਉਹ ਭਰਾ ਸਕਦੇ ਆ। ਬਾਕੀ ਆਪਾਂ ਗੱਲ ਕਰਦੇ ਆ ਵੀ ਜਿਹੜੇ ਨਵੇਂ ਪੇਪਰ ਭਰੇ ਜਾਣਗੇ ਵੀ ਉਹ ਕਿਹੜੇ ਆ। ਆਪਾਂ ਬਾਕੀ ਇਟਾਲੀਅਨ ਵੋਇਸ 'ਤੇ ਆਪਣੀ ਪੂਰੀ ਵੀਡੀਓ ਆਈ ਆ, ਜਿਹਨੇ ਪੂਰੀ ਡਿਟੇਲ 'ਚ ਜਾਣਕਾਰੀ ਲੈਣੀ ਹੁੰਦੀ ਆ ਜਾਂ ਥੱਲੇ ਆਪਣਾ ਲਿੰਕ ਵੀ ਸ਼ੇਅਰ ਕੀਤਾ ਹੁੰਦਾ, ਆਪ ਖਬਰ ਵੇਖਣੀ ਹੁੰਦੀ ਆ, ਨਿਊਜ਼ ਦੇਖਣੀ ਹੁੰਦੀ ਆ, ਉਹ ਤੁਸੀਂ ਉਹ ਆਪ ਵੀ ਦੇਖ ਸਕਦੇ ਆ। ਅਤੇ ਮੇਰੇ ਤਾਂ ਇਸ ਚੈਨਲ 'ਤੇ ਮੇਨ ਮੇਨ ਹੀ ਮੈਂ ਨਿਊਜ਼ ਪਾਉਂਦੀ ਹੁੰਦੀ ਹਾਂ ਵੀ ਤਾਂ ਕਿ ਜਾਂ ਕਿਸੇ ਵੀਰ ਦਾ ਕੋਈ ਕਮੈਂਟ ਹੁੰਦਾ ਜਾਣਕਾਰੀ ਵਾਲਾ, ਆਪਾਂ ਉਹ ਤੁਹਾਡੇ ਨਾਲ ਵੀਡੀਓ ਪਾ ਕੇ ਸ਼ੇਅਰ ਕਰਦੇ ਹਾਂ, ਕਿਉਂਕਿ ਜ਼ਿਆਦਾ ਤਾਂ ਇਹ 'ਤੇ ਮੇਰੇ ਬਲੋਗ ਹੀ ਹੁੰਦੇ ਆ। ਬਾਕੀ ਹੁਣ ਜਿਹੜੇ ਵੀਰ ਭੈਣ ਆਪਣੇ ਨਾਲ ਇਸ ਬੇਸ 'ਤੇ ਜੁੜੇ ਹੋਏ ਆ ਵੀ ਉਹਨਾਂ ਨੇ ਵੀ ਜਿਹੜੀਆਂ ਇੱਥੋਂ ਦੇ ਇਮੀ ਇਮੀਗ੍ਰੇਸ਼ਨ ਬਾਰੇ ਜਾਂ ਜਿਨ੍ਹਾਂ ਨੂੰ ਜਾਂ ਜਿਹੜੇ ਆ ਚੁੱਕੇ ਆ ਉਹਦੇ ਬਾਰੇ ਨੌਲੇਜ ਲੈਣੀ ਹੁੰਦੀ ਆ, ਆਪਾਂ ਨੂੰ ਕਮੈਂਟ ਕਰਦੇ ਆ ਅਤੇ ਆਪਾਂ ਉਹ ਜਿਹੜਾ ਜਾਣਕਾਰੀ ਵਾਲਾ ਵੀਡੀਓ ਕਮੈਂਟ ਹੁੰਦਾ ਉਹ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤਾਂ ਕਿ ਜਿਹੜੇ ਦੂਜੇ ਵੀਰ ਭੈਣਾਂ ਨੂੰ ਵੀ ਪਤਾ ਲੱਗ ਜੇ। ਜਿਵੇਂ ਕਿ ਅੱਜ ਦਾ ਮੇਨ ਕਮੈਂਟ ਸੀਗਾ, ਕਾਫੀ ਦਿਨ ਹੋ ਗਏ ਵੀਰ ਦੇ ਆਏ ਨੂੰ, ਫਿਰ ਮੇਰੇ ਮਾਇੰਡ 'ਚੋਂ ਨਿਕਲ ਗਿਆ, ਮੈਂ ਕਿਹਾ ਫ੍ਰੀ ਹੋ ਕੇ ਫਿਰ ਬਣਾਉਂਗੀ। ਫਿਰ ਫਿਰ ਵੀਰ ਦਾ ਉਹ ਕਮੈਂਟ ਆਇਆ ਅਤੇ ਉਹਦੇ 'ਤੇ ਆਪਾਂ ਵੀਡੀਓ ਬਣਾ ਰਹੇ ਹਾਂ ਤਾਂ ਕਿ ਜਿਹੜੇ ਦੂਜੇ ਵੀਰ ਭੈਣਾਂ ਨੂੰ ਵੀ ਪਤਾ ਲੱਗ ਜਾਏ। ਉਹ ਵੀਰ ਦਾ ਕਮੈਂਟ ਸੀਗਾ ਵੀ ਕੀ ਆਪਾਂ ਨੌ ਮਹੀਨੇ ਵਾਲੇ ਪੇਪਰ 'ਤੇ ਆ ਕੇ ਜਿਹੜਾ ਆਪਣਾ ਪਾਸਪੋਰਟ ਆ ਉਹ ਰੀਨਿਊ ਕਰਾ ਸਕਦੇ ਹਾਂ? ਹਾਂਜੀ, ਜਦੋਂ ਆਪਾਂ ਕਿਸੇ ਵੀ ਪੇਪਰਾਂ 'ਤੇ ਆਪਾਂ ਇੱਥੇ ਆਏ ਹਾਂ, ਸੀਜ਼ਨਲ 'ਤੇ, ਨੋਨ ਸੀਜ਼ਨ 'ਤੇ, ਨੌ ਮਹੀਨੇ ਡੋਮੈਸਟਿਕ 'ਤੇ, ਕਿਸੇ ਵੀ ਪੇਪਰਾਂ 'ਤੇ ਇੱਥੇ ਆਏ ਹਾਂ ਅਤੇ ਆਪਾਂ ਆਪਣਾ ਪਾਸਪੋਰਟ ਰੀਨਿਊ ਕਰਾਉਣ ਲਈ ਆਪਾਂ ਨੂੰ ਆਏਂ ਨਹੀਂ ਵੀ ਆਪਾਂ ਕਿਹੜੇ ਪੇਪਰਾਂ 'ਤੇ ਆਏ ਹਾਂ, ਬਸ ਉਹਦੇ ਲਈ ਆਪਾਂ ਨੂੰ ਇੱਕ ਇੱਥੋਂ ਦਾ ਰੈਡੀਡੈਂਸ ਵੀ ਮਤਲਬ ਰਿਹਾਇਸ਼ ਜਿੱਥੇ ਤੁਸੀਂ ਰਹਿੰਦੇ ਆ ਅਤੇ ਇੱਕ ਆਪਣੇ ਕੋਲੇ ਸੰਜੋਰਨ ਹੋਣੀ ਚਾਹੀਦੀ ਆ। ਉਹ ਜੇ ਆਪਣੇ ਕੋਲ ਹੈਗਾ, ਉਹਦੇ ਬੇਸ 'ਤੇ ਆਪਾਂ ਜਿਹੜਾ ਆਪਣਾ ਪੇ ਪਾਸਪੋਰਟ ਆ ਉਹ ਰੀਨਿਊ ਕਰਵਾ ਸਕਦੇ ਹਾਂ। ਠੀਕ ਹੈ ਜੀ, ਇੱਕ ਇਹ ਸੀਗੀ। ਬਾਕੀ ਆਪਣੇ ਜਿਹੜੇ ਵੀਰਾਂ ਦੇ ਭੈਣਾਂ ਦੇ ਕਮੈਂਟ ਆ ਹੀ ਰਹੇ ਆ ਵੀ ਜਿਨ੍ਹਾਂ ਦੇ ਹਜੇ ਤੱਕ ਪੇਪਰ ਨਹੀਂ ਨਿਕਲੇ, ਉਹ ਤੁਸੀਂ ਵੇਟ ਕਰ ਸਕਦੇ ਆ। ਹੁਣ ਕੋਟੇ ਦੀ ਵੰਡ ਫੇਰ ਹੋਈ ਆ ਬਾਈ ਹਜ਼ਾਰ ਨੌ ਸੌ ਅਠਾਹਠ, ਅਤੇ ਹੋ ਸਕਦਾ ਜਿਹੜੇ ਹਜੇ ਵੀਰ ਭੈਣਾਂ ਦੇ ਹਜੇ ਪੇਪਰ ਨਹੀਂ ਨਿਕਲੇਗੇ ਅਤੇ ਉਹ ਨਿਕਲ ਸਕਦੇ ਆ। ਹਾਂਜੀ, ਇਹ ਸੀ ਬਸ ਆਪਣੀ ਮੇਨ ਵੀਡੀਓ। ਅਤੇ ਬਾਕੀ ਤਾਂ ਹੁਣ ਬਾਕੀ ਜਿਹੜੇ ਵੀਰ ਹੁਣ ਪੁੱਛਦੇ ਆ ਭੈਣਾਂ ਵੀ ਅਸੀਂ ਹੁਣ ਪੇਪਰ ਕਦੋਂ ਭਰੇ ਜਾਣੇ, ਅਸੀਂ ਭਰਾ ਸਕਦੇ ਹਾਂ ਵੀ ਜਾਂ ਹੁਣ ਜੁਲਾਈ 'ਚ ਫੇਰ ਵੀ ਪੇਪਰ ਭਰੇ ਜਾਣੇ ਆ, ਅਤੇ ਉਹ ਪੇਪਰ ਆਪਾਂ ਤੁਹਾਨੂੰ ਵੀ ਦੱਸਿਆ ਸੀਗਾ, ਮੈਂ ਵੀ ਇੱਕ ਵੀਡੀਓ 'ਚ ਦੱਸਿਆ ਸੀ ਅਤੇ ਇਹਨਾਂ ਨੇ ਪੂਰੀ ਇਟਾਲੀਅਨ ਵੋਇਸ 'ਤੇ ਆਪਣੀ ਡਿਟੇਲ 'ਚ ਵੀਡੀਓ ਆਈ ਸੀਗੀ ਵੀ ਜਿਹੜੇ ਉਹ ਪੇਪਰ ਆ ਉਹ ਹੋਰ ਕੈਟਾਗਰੀ ਦੇ ਆ, ਸ਼ੈ ਮਤਲਬ ਸੈਰ ਸਪਾਟੇ ਨੂੰ ਲੈ ਕੇ ਹੋਟਲ ਦੇ ਉਸ ਬੇਸ 'ਤੇ ਆ, ਅਤੇ ਉਹ ਵੀ ਮੈਨੂੰ ਨਹੀਂ ਪਤਾ ਹੈਗਾ ਵੀ ਤੁਸੀਂ ਕਿਹੜੇ ਵੀਰ ਭੈਣ ਉਹ ਭਰਾ ਸਕਦੇ ਹੋ। ਤੁਸੀਂ ਪੂਰੀ ਡਿਟੇਲ 'ਚ ਤੁਸੀਂ ਉੱਧਰ ਵੀਡੀਓ ਦੇਖ ਸਕਦੇ ਆ। ਪਰ ਉਹ ਜਾਂ ਜਿਵੇਂ ਆਪਣੇ ਹੁਣ ਜਿਵੇਂ ਨੌ ਮਹੀਨੇ ਵਾਲੇ ਆ ਜਾਂ ਡੋਮੈਸਟਿਕ ਪੇਪਰ ਆ, ਜਿਵੇਂ ਇਸ ਇਹ ਪੇਪਰ ਨਹੀਂ ਹੈਗੇ, ਇਹ ਅੱਗੇ ਜਾ ਕੇ ਖੁੱਲ੍ਹਣਗੇ। ਅਤੇ ਇਹ ਪੇਪਰ ਆ ਜਿਹੜੇ ਇੱਕ ਜੁਲਾਈ ਤੋਂ ਲੈ ਕੇ ਤੀਹ ਤੇ ਜੁਲਾਈ ਤੱਕ ਆ ਜਿਹੜੇ ਤਿਆਰ ਹੋਣੇ ਆ, ਅਤੇ ਬਾਕੀ ਜਿਹੜੇ ਇੱਕ ਅਕਤੂਬਰ ਨੂੰ ਆ ਇਹਦੀ ਕਲਿੱਕ ਡੇਟ ਆ, ਅਤੇ ਇੱਕ ਇੱਕ ਅਕਤੂਬਰ ਨੂੰ ਇਹ ਕਲਿੱਕ ਹੋਣੇ ਆ। ਅਤੇ ਬਾਕੀ ਭੈਣਾਂ ਭੈਣਾਂ ਕਦੋਂ ਵੀ ਪੇਪਰ ਭਰਾ ਸਕਦੀਆਂ। ਭੈਣਾਂ ਦੇ ਬਹੁਤ ਕਮੈਂਟ ਆਉਂਦੇ ਆ ਵੀ ਕੀ ਅਸੀਂ ਪੇਪਰ ਭਰਾ ਵੀ ਹੁਣ ਭਰਾ ਸਕਦੇ ਹਾਂ, ਜਾਂ ਵੀਰਾਂ ਦੇ ਵੀ ਅਸੀਂ ਆਪਦੀ ਵਾਈਫ ਦੇ ਜਾਂ ਭੈਣ ਦੇ ਪੇਪਰ ਭਰਾਉਣੇ ਭਰਾ ਸਕਦੇ ਹਾਂ। ਹਾਂਜੀ, ਤੁਸੀਂ ਆਪਦੇ ਕਿਸੇ ਨੇ ਵੀ ਇੱਥੇ ਜੇ ਕੋਈ ਵੀਰ ਰਹਿੰਦਾ ਵਾ ਜਾਂ ਇੰਡੀਆ 'ਚ ਆ, ਕਿਸੇ ਨੇ ਵੀ ਭੈਣ ਨੇ ਆਪਦੇ ਪੇਪਰ ਭਰਾਉਣੇ ਆ ਜਾਂ ਆਪਦੀ ਕਿਸੇ ਵੀ ਰਿਸ਼ਤੇਦਾਰੀ 'ਚੋਂ ਕਿਸੇ ਕੁੜੀ ਦੇ ਭਰਾਉਣੇ ਆ ਜਾਂ ਕੋਈ ਕਿਸੇ ਦੇ ਵੀ, ਜਾਂ ਕੋਈ ਇੱਥੇ ਵੀਰ ਰਹਿੰਦੇ ਆ ਜਾਂ ਨੌ ਮਹੀਨੇ ਵਾਲੇ ਪੇਪਰਾਂ 'ਤੇ ਆ, ਮਤਲਬ ਉਹਨਾਂ ਦੇ ਅੱਗੇ ਪੇਪਰ ਨਹੀਂ ਬਣੇਗੇ ਅਤੇ ਉਹਨਾਂ ਨੇ ਆਪਦੀ ਵਾਈਫ ਨੂੰ ਵੀ ਵੈਸੇ ਮੰਗਵਾਉਣਾ ਹੋਵੇ ਤਾਂ ਤੁਸੀਂ ਮੰਗਵਾ ਸਕਦੇ ਹੋ। ਬਹੁਤ ਵਧੀਆ ਮੌਕਾ ਵਾ, ਕਿਉਂਕਿ ਹੁਣ ਭੈਣਾਂ ਲਈ ਕੋਟਾ ਹੈਗਾ ਵਾ ਅਤੇ ਸੌ ਪਰਸੈਂਟ ਪੇਪਰ ਆ ਜਿਹੜੇ ਭੈਣਾਂ ਦੇ ਨਿਕਲਣੇ ਵੀ ਆ। ਜਿਹੜੇ ਵੀਰਾਂ ਦੇ ਹਜੇ ਪੇਪਰ ਨਹੀਂ ਬਣੇਗੇ ਅਤੇ ਉਹਨਾਂ ਨੇ ਵੀ ਜੇ ਆਪਦੀ ਵਾਈਫ ਨੂੰ ਵੀ ਫੈਮਿਲੀ ਬੇਸ 'ਤੇ ਉਹ ਨਹੀਂ ਆ ਸਕਦੇ, ਵੈਸੇ ਮੰਗਵਾਉਣਾ ਚਾਹੁੰਦੇ ਆ ਤਾਂ ਆ ਸਕਦੇ ਆ, ਤੁਸੀਂ ਮੰਗਵਾ ਸਕਦੇ ਆ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਮੇਨ ਵੀਡੀਓ, ਅਤੇ ਮੈਂ ਵੀ ਥੋੜ੍ਹਾ ਟਾਈਮ ਕੱਢ ਕੇ ਮੈਂ ਕਿਹਾ ਵੀ ਚਲੋ ਆਪਾਂ ਬਣਾਉਂਦੇ ਹਾਂ। ਕਾਫੀ ਦਿਨ ਹੋ ਗਏ ਆਪਾਂ ਕੋਈ ਨਿਊਜ਼ ਨਹੀਂ ਪਾਈ, ਅਤੇ ਬਾਕੀ ਇਹ ਵੀਰ ਦਾ ਦੋ ਵਾਰੀ ਕਮੈਂਟ ਆ ਚੁੱਕਿਆ ਸੀਗਾ, ਮੈਂ ਕਿਹਾ ਆਪਾਂ ਇਹ 'ਤੇ ਵੀਡੀਓ ਬਣਾਉਂਦੇ ਹਾਂ, ਨਾਲੇ ਦੂਜੇ ਵੀ ਵੀਰ ਭੈਣਾਂ ਨੂੰ ਆਪਾਂ ਪਤਾ ਲੱਗ ਜੂਗਾ, ਜੇ ਕਿਸੇ ਨੇ ਅੱਗੇ ਵੀ ਜਾ ਕੇ ਆਪਦਾ ਪਾਸਪੋਰਟ ਰੀਨਿਊ ਕਰਾਉਣਾ ਹੋਊਗਾ ਵੀ ਇਹ ਸਾਨੂੰ ਕਿਹੜੀ ਚੀਜ਼ ਦੀ ਲੋੜ ਹੋਊਗੀ, ਅਸੀਂ ਕਿਵੇਂ ਕਰਵਾ ਸਕਦੇ ਹਾਂ। ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਹੋਰ ਜਾਣਕਾਰੀ ਵਾਲੀ ਵੀਡੀਓ। ਬਾਕੀ ਆਪਣੇ ਜਿਹੜੇ ਬਲੌਗ ਆ ਆਉਂਦੇ ਰਹਿੰਦੇ ਆ, ਅਤੇ ਬਾਕੀ ਜਿਹੜੇ ਵੀਰ ਭੈਣਾਂ ਸਾਰੇ ਉਹ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਅਤੇ ਜਿਹੜੇ ਨਹੀਂ ਦੇਖਦੇ ਅਤੇ ਉਹ ਵੀ ਤੁਸੀਂ ਦੇਖ ਲਿਆ ਕਰੋ, ਕਿਉਂਕਿ ਉਹਦੇ ਵਿੱਚ ਵੀ ਬਸ ਇੱਥੋਂ ਦਾ ਆਪਾਂ ਮਾਹੌਲ ਰਹਿਣ ਸਹਿਣ ਹੀ ਦਿਖਾਉਂਦੇ ਹਾਂ, ਅਤੇ ਤੁਸੀਂ ਵੇਖਿਆ ਕਰੋ ਜ਼ਰੂਰ, ਅਤੇ ਜੇ ਵਧੀਆ ਲੱਗਦੇ ਹੁੰਦੇ ਆ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Bye bye.